ਇੱਕ ਦੇਖੋ ਜਾਗਰੂਕ ਹੋਣਾ ਹੁੰਦਾ, ਇੱਕ ਹੁੰਦਾ ਯਤਨਸ਼ੀਲ। ਤਾਂ ਹੀ ਇਸੇ ਕਰਕੇ ਉਹਨਾਂ ਨੇ ਇਹਦਾ ਨਾਮ ਵੀ ਪੰਜਾਬ ਜਾਗਰਤੀ ਮੰਚ ਰੱਖਿਆ।
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ, ਜੈ ਪੰਜਾਬ, ਜੈ Punjabi, ਜੈ ਪੰਜਾਬ।
ਲਿਖੋ Punjabi, ਬੋਲੋ Punjabi. ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚਿਆਂ ਦੇ ਦਿਲਾਂ ਵਿੱਚ Punjabi ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ ਕਿੰਨਾ ਪਿਆਰ ਹੈ।
ਦੇਖੋ ਕਿੱਦਾਂ ਇਕੱਠੇ ਹੋਏ ਨੇ। ਅੱਜ ਇੱਕੀ ਫਰਵਰੀ, ਅੱਜ ਸਾਡੀ ਮਾਂ ਬੋਲੀ ਦਾ ਦਿਨ ਹੈ। ਦੀਪਕ ਬਾਲੀ ਜੀ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਹਰ ਸਾਲ ਕਰਦੇ, ਪਰ ਦੇਖੋ ਕਿੱਦਾਂ ਸਾਰੇ ਸਕੂਲ ਦੇ ਬੱਚੇ, ਇਹਨਾਂ ਨਾਲ ਇੱਕ ਇੱਕ ਸਿੱਖਿਆ ਮਿਲਦੀ ਹੈ ਇਹਦੇ ਨਾਲ ਕਿ Punjabi ਜਿਹੜੀ ਮਾਂ ਬੋਲੀ ਉਹਨੂੰ ਬੋਲਣਾ ਚਾਹੀਦਾ ਹੈ।
ਇਸ ਵੇਲੇ ਅਸੀਂ ਮੌਜੂਦ ਹਾਂ ਲਾਇਲਪੁਰ ਖਾਲਸਾ ਸਕੂਲ ਦੇ ਵਿੱਚ, ਜਿੱਥੇ ਪੰਜਾਬ ਜਾਗ੍ਰਿਤੀ ਮੰਚ ਦੇ ਵੱਲੋਂ ਪੰਜਾਬ ਜਾਗ੍ਰਿਤੀ ਮਾਰਚ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪੰਜਾਬ ਦਾ ਭਵਿੱਖ ਯਾਨੀ ਛੋਟੇ-ਛੋਟੇ ਬੱਚੇ ਸਾਡੇ ਨਾਲ ਮੌਜੂਦ ਨੇ।
Punjabi ਜਾਗਰਤੀ ਮੰਚ ਵੱਲੋਂ ਜੋ ਮਾਰਚ ਕੱਢਿਆ ਜਾ ਰਿਹਾ ਹੈ, ਇਹ ਪੰਜਾਬੀਆਂ ਲਈ ਬੜੀ ਵੱਡੀ ਮਾਣ ਵਾਲੀ ਗੱਲ ਆ।
ਦੱਸਦੀ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਦਾ ਸੁਨਹਿਰੀ ਭਵਿੱਖ ਜੋ ਪੰਜਾਬ ਦੇ ਬੱਚੇ ਨੇ ਉਹ ਮੌਜੂਦ ਨੇ। ਨਾਲ ਹੀ ਦੱਸ ਦਈਏ ਕਿ ਪੰਜਾਬ ਜਾਗ੍ਰਿਤੀ ਮਾਰਚ ਦੇ ਵੱਲੋਂ ਅੱਜ ਵੱਡੇ ਵੱਡੇ ਗਾਇਕ ਵੀ ਜੋ ਕੀ ਹੈ ਆ ਰਹੇ ਨੇ, ਜੈਜ਼ੀ ਬੀ, ਕੁਲਵਿੰਦਰ ਬਿੱਲਾ, ਖਾਨ ਸਾਹਿਬ ਤੇ ਹੋਰ ਵੀ ਵੱਡੇ ਵੱਡੇ ਕਲਾਕਾਰ ਪੰਜਾਬ ਤੇ ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਦੇ ਲਈ ਅੱਜ ਇੱਥੇ ਪਹੁੰਚ ਰਹੇ ਨੇ ਜਲੰਧਰ।
ਅੱਜ Maa Boli Diwas ਆ, ਬਹੁਤ ਸੈਲੀਬ੍ਰੇਸ਼ਨ ਵਾਲਾ ਦਿਨ ਆ, ਕਿਉਂਕਿ ਜਿਹੜੀ ਜ਼ੁਬਾਨ ਆ, ਭਾਸ਼ਾ ਆ, ਉਹਦੇ ਨਾਲ ਹੀ ਅਸੀਂ ਆਪਣੇ ਹਾਵ ਭਾਵ, ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਆ। ਦੂਜੇ ਨੂੰ ਜੇ ਅਸੀਂ ਗੁੱਸੇ 'ਚ ਆ ਤਾਂ ਵੀ ਪਤਾ ਲੱਗਣਾ ਆ, ਜੇ ਅਸੀਂ ਪ੍ਰੇਮ 'ਚ ਆ ਤਾਂ ਵੀ ਭਾਸ਼ਾ ਦੇ ਵਿੱਚ ਹੀ ਦੱਸਣਾ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹੀ ਚੀਜ਼ ਇਹ ਸਾਡੀ ਪੰਜਾਬੀਅਤ ਨੂੰ ਜਿਉਂਦਾ ਰੱਖ ਰਹੀਆਂ, ਸਾਡੀ ਜ਼ੁਬਾਨ ਨੂੰ ਹੋਰ ਪ੍ਰਫੁੱਲਤ ਕਰ ਰਹੇ ਆ। ਪਰ ਜਿਹੜਾ ਇਹ ਅੱਜ ਦੀ ਸੈਲੀਬ੍ਰੇਸ਼ਨ ਆ, ਇਹਦੇ ਲਈ ਮੈਂ ਖਾਸ ਤੌਰ ਤੇ ਆਪਣੇ ਬੜੇ ਭਰਾ ਦੀਪਕ ਬਾਲੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਤਰੱਦਦ ਨਾਲ ਹੀ ਇਹ ਸਾਰਾ ਪ੍ਰੋਗਰਾਮ ਉਲੀਕਿਆ ਜਾਂਦਾ ਆ।
ਤੇ ਅਸੀਂ ਬੱਚਿਆਂ ਨੂੰ ਸ਼ਾਮਲ ਕਰਕੇ, ਲੋਕਾਂ ਨੂੰ ਸ਼ਾਮਲ ਕਰਕੇ ਆਪਣੇ ਆਲੇ ਦੁਆਲੇ ਪ੍ਰਤੀ ਜਾਗਰੂਕਤਾ ਤੇ ਪ੍ਰਚਾਰ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਸਿੱਖੋ, ਪਰ ਆਪਣੀ ਮਾਂ ਬੋਲੀ ਨੂੰ ਪਹਿਲ ਦੇ ਆਧਾਰ ਤੇ ਸਿੱਖੋ।
ਸਾਡੇ ਵਿਰਸੇ ਦਾ ਲਿਸ਼ਕਾਰਾ ਸਾਡੀ ਮਾਂ ਬੋਲੀ Punjabi, ਸਾਡੀ ਆਪਸੀ ਸਾਂਝ ਦਾ ਪ੍ਰਤੀਕ ਸਾਡੀ ਮਾਂ ਬੋਲੀ ਪਹਿਚਾਨ। ਸਿਰਫ ਤੇ ਸਿਰਫ ਇੱਕੋ ਹੀ ਸਾਡੇ ਕੋਲ ਪਹਿਚਾਨ ਹੈ, ਉਹ ਸਾਡੀ ਮਾਂ ਬੋਲੀ Punjabi.
ਮਾਂ ਬੋਲੀ ਸਾਡੀ ਹੁਣ ਸੈਕਿੰਡ ਲੈਂਗੁਏਜ ਹੈ Punjabi ਕੈਨੇਡਾ ਦੀ, ਤੇ ਜੇ ਕੈਨੇਡਾ 'ਚ ਸੈਕਿੰਡ ਲੈਂਗੁਏਜ ਹੈ ਤੇ ਆਪ ਹਿਸਾਬ ਲਓ ਕਿੰਨਾ ਕੁ ਵੱਡੀ ਚੀਜ਼ ਹੈ।
ਤੇ ਅੱਜ ਤੁਸੀਂ ਦੇਖਦੇ ਸਕੂਲਾਂ ਦੇ ਵਿੱਚ Punjabi ਨੂੰ ਬਹੁਤ ਬੈਕਵਰਡ ਤੇ ਕੀਤਾ ਜਾ ਰਿਹਾ। ਔਰ ਮੈਂ ਬਾਲੀ ਜੀ ਨੂੰ ਇੱਕ ਬਹੁਤ ਵਧੀਆ ਇੱਕ ਸ਼ਖਸ ਨੇ।
ਸਾਰੇ ਹਿੰਦੁਸਤਾਨ ਦੇ ਸਾਰੇ ਅਲੱਗ-ਅਲੱਗ ਇੰਟਰਨੈਸ਼ਨਲ ਹਰ ਇੱਕ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਹੁੰਦਾ ਹੈ। ਸਾਡੀ ਮਾਂ ਬੋਲੀ Punjabi ਹੈ।
ਮੈਂ ਸਾਰੇ ਆਪਣੇ ਜਿਹੜੇ ਪੰਜਾਬ 'ਚ ਵਸੇ ਤੇ ਜਿਹੜੇ ਦੇਸ਼ ਵਿਦੇਸ਼ 'ਚ ਵਸੇ ਪੰਜਾਬੀਆਂ ਨੂੰ ਅੱਜ Maa Boli Diwas ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਵਾਂ।
ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਆ Punjabi ਜਾਗਰਤ ਮੰਚ ਨੂੰ, ਜਿਨ੍ਹਾਂ ਦੇ ਤਹਿਤ ਇਹ ਸਾਰੇ ਕਾਰਜਕ੍ਰਮ ਹੋ ਰਿਹਾ ਪੰਜਾਬ ਮਾਂ ਬੋਲੀ Punjabi ਨੂੰ ਉੱਚਾ ਕਰਨ ਵਾਸਤੇ।
ਬਹੁਤ ਹੀ ਅੱਜ ਅੱਛਾ ਮਹਿਸੂਸ ਹੋ ਰਿਹਾ ਜੀ।
ਅੱਜ ਕੌਮੀ Maa Boli Diwas ਆ। ਮੈਂ ਸਾਰੇ ਜਲੰਧਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਦੇਸ਼ ਭਗਤ ਯਾਦਗਾਰ ਹਾਲ ਵਿਖੇ ਦੱਸ ਦਈਏ ਕਿ ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਦੇ ਲਈ ਜੋ ਇਹ ਕਾਫਲਾ ਹੈ, ਜੋ ਇਹ ਮਾਰਚ ਹੈ, ਉਹ ਹੁਣ ਦੇਸ਼ ਭਗਤ ਯਾਦਗਾਰ ਹਾਲ ਵਿਖੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ।
ਜੇ ਅਸੀਂ ਬੱਚਿਆਂ ਨੂੰ ਜਾਗਰੂਕ ਕਰਾਂਗੇ ਕਿਸੇ ਚੀਜ਼ ਦੇ ਪ੍ਰਤੀ ਤਾਂ ਹੀ ਉਹ ਯਤਨਸ਼ੀਲ ਹੋਣਗੇ। ਸਾਡਾ ਪਰਿਵਾਰ ਸਨ ਨੱਬੇ 'ਚ ਚਲਾ ਗਿਆ ਸੀ ਕੈਨੇਡਾ। ਮੈਂ ਹਲੇ ਸਕੂਲ 'ਚ ਪੜ੍ਹਦਾ ਸੀ ਤੇ ਮੇਰੇ ਭਰਾਵਾਂ ਨੇ ਮੇਰੇ 'ਚ Punjabi ਦੀ ਜੋਤ ਨੂੰ ਹੋਰ ਪ੍ਰਫੁੱਲਤ ਕੀਤਾ, ਮੈਨੂੰ ਪੜ੍ਹਨ ਦਾ ਮੌਕਾ ਦਿੱਤਾ। ਪ੍ਰੋਫੈਸਰ ਮੋਹਨ ਸਿੰਘ, ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ, ਹਨਾ। ਤੇ ਆਪਣੇ ਜਿਹੜੀ ਜ਼ੁਬਾਨ ਆ, ਤੁਸੀਂ ਜ਼ੁਬਾਨ ਨੂੰ ਕਿਸ ਹੱਦ ਤੱਕ ਪ੍ਰੇਮ ਕਰਦੇ ਆ? ਕੋਈ ਗਾਲਾਂ ਵੀ Punjabi 'ਚ ਕੱਢ ਸਕਦਾ ਆ, ਸਾਹਿਤ ਕਦੇ ਸਾਰੇ ਜੀਵਨ 'ਚ ਨਹੀਂ ਪੜ੍ਹਨਾ। ਮਤਲਬ ਕੀ ਆ ਕਿ ਉਸ ਚੀਜ਼ ਨੂੰ Punjabi ਜੇ ਜ਼ੁਬਾਨ ਸਾਨੂੰ ਪੜ੍ਹਨੀ ਆਉਂਦੀ ਆ ਤਾਂ ਅਸੀਂ ਦੁਨੀਆ ਭਰ ਦਾ ਲਿਟਰੇਚਰ ਉਸ ਜ਼ੁਬਾਨ 'ਚ ਪੜ੍ਹ ਸਕਦੇ ਹਾਂ। ਸੋ ਇਸ ਕਰਕੇ ਨਾ ਬੱਚਿਆਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਕਿ ਤਾਂ ਕਿ ਉਹ ਇਸ ਚੀਜ਼ ਦੇ ਪ੍ਰਤੀ ਯਤਨਸ਼ੀਲ ਹੋਣ ਕਿ ਜਿਹੜੀ ਸਾਡੀ ਜ਼ੁਬਾਨ ਆ ਇਹ ਮਹੱਤਵਪੂਰਨ ਕਿੰਨੀ ਆ, ਇਹਦੀ ਸਿਗਨੀਫੀਕੈਂਸ ਕੀ ਆ। ਸੋ ਇਸ ਕਰਕੇ ਜਿਹੜੀ ਅੱਜ ਸੈਲੀਬ੍ਰੇਸ਼ਨ ਆ, ਖਾਸ ਕਰਕੇ ਬੱਚਿਆਂ ਲਈ, ਜਿਹੜੇ ਵੱਡੇ ਆ ਉਹ ਤਾਂ ਚਲੋ ਇਸ ਗੱਲ ਨੂੰ ਦਿਲ ਦੇ ਵਿੱਚੋਂ ਮਹਿਸੂਸ ਕਰਦੇ ਆ, ਪਰ ਜਿਹੜੇ ਬੱਚੇ ਆ ਤਾਂ ਹੀ ਇਹ ਢੋਲ ਵੱਜ ਰਹੇ ਆ ਤਾਂ ਕਿ ਉਹਨਾਂ ਨੂੰ ਚੰਗੇ ਲੱਗਣ, ਇਹ ਉਹਨਾਂ ਦੇ ਮਨ 'ਚ ਚਿਣਗ ਆਵੇ। ਲੱਡੂ ਵੀ ਆ ਵਿੱਚ, ਜਲੇਬੀਆਂ ਵੀ ਆ, ਤਾਂ ਕਿ ਉਹ ਬੱਚਿਆਂ ਨੂੰ ਚੰਗਾ ਲੱਗੇ, ਉਹ ਇਹਦੇ ਨਾਲ ਜੁੜਨ, Punjabi ਜ਼ੁਬਾਨ ਬੋਲਣ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।